ਦੋਸਤੋ, ਬਰਸਾਤਾਂ ਦੇ ਦਿਨਾਂ ਵਿੱਚ ਅਸੀਂ ਅਕਸਰ ਹੀ ਸੁਣਦੇ ਹਾਂ ਕਿ ਸੱਪ ਦੇ ਡੱਸਣ ਦੇ ਨਾਲ ਲੋਕਾਂ ਦੀ ਮੌਤ ਹੋ ਜਾਂਦੀ ਹੈ, ਪਰ ਆਪਣੇ ਆਪ ਦੇ ਵਿੱਚ ਇੱਕ ਹੈਰਾਨ ਕਰਨ ਵਾਲਾ ਸਾਹਮ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿਸਾਨ ਨੂੰ ਸੱਪ ਨੇ ਡੰਗਿਆ ਪਰ ਸੱਪ ਦੀ ਮੌਤ ਹੋ ਗਈ। ਹੈਰਾਨੀਜਨਕ ਮਾਮਲਾ, ਤੁਸੀਂ ਵੀ ਸੁਣ ਕੇ ਇਸ ਨੂੰ ਹੈਰਾਨ ਹੋਵੋਗੇ। ਇੱਕ ਕਿਸਾਨ ਜੋ ਕਿ ਆਪਣੇ ਖੇਤਾਂ ਵਿੱਚ ਕੰਮ ਕਰ ਰਿਹਾ ਸੀ, ਅਚਾਨਕ ਉਸ ਦੇ ਪੈਰ ਤੇ ਸੱਪ ਲੜ ਗਿਆ। ਸੱਪ ਲੜਨ ਦੇ ਬਾਅਦ ਕਿਸਾਨ ਨੂੰ ਤਾਂ ਮਾਮੂਲੀ ਜਿਹੀ ਬੇਹੋਸ਼ੀ ਆਈ, ਲੇਕਿਨ ਜਦੋਂ ਸੱਪ ਡੰਗ ਕੇ ਅੱਗੇ ਨੂੰ ਤੁਰਨ ਲੱਗਾ ਤਾਂ ਥੋੜ੍ਹੀ ਹੀ ਦੂਰ ਜਾ ਕੇ ਸੱਪ ਵੀ ਉੱਥੇ ਹੀ ਢੇਰੀ ਹੋ ਜਾਂਦਾ ਹੈ। ਇਹ ਆਪਣੇ ਆਪ ਵਿੱਚ ਇੱਕ ਵੱਖਰਾ ਤੇ ਹੈਰਾਨ ਕਰਨ ਵਾਲਾ ਮਾਮਲਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਅੱਜ ਦੀ ਸਾਡੀ ਇਹ ਖਾਸ ਰਿਪੋਰਟ।
ਨਾਮ ਹੈ ਜੀ?
ਮੇਰੋ ਸ਼ੰਕਰ ਲਾਲ।
ਕਿੱਥੋਂ ਦੇ ਵਾਸੀ ਹੋ?
ਗਾਮ ਬੁਰਜ ਮੁਬਾਰਕ।
ਅੱਛਾ, ਕੀ ਗੱਲਬਾਤ ਕੀ ਹੋਈ
ਹਲਕਾ ਬੱਲੂਆਣੋਂ ਖੜ ਜਾ। ਮੈਂ ਸਪਰੇਅ ਦੀ ਡਰਮੀ ਭਰਨ ਲੱਗ ਭਰਦਾ ਸੀ ਤੇ ਅਚਾਨਕ ਕੁਦਰਤੀ ਪੈਰ ਦੇ ਉੱਤੇ ਸੱਪ ਰ- ਦੇ ਪੈਰ ਧਰਿਆ ਗਿਆ, ਠੀਕ ਹੈ, ਤੇ ਉਹ ਸੱਪ ਲੜ ਗਿਆ ਤੇ ਬਾਅਦ ਚ ਉਹ ਜੋ ਮੈਂ ਪੈਰ ਚੱਕਿਆ ਤੇ ਨਿਕਲ ਕੇ ਬਾਹਰ ਜਾ ਕੇ ਤੇ ਲੰਮਾ ਪੈ ਗਿਆ। ਉਹਨੂੰ ਚੱਕ ਕੇ ਅਸੀਂ ਬੋਤਲ 'ਚ ਪਾ ਲਿਆ ਤੇ ਸੱਪ ਮਰ ਗਿਆ, ਮੈਂ ਠੀਕ ਹੈ।
ਤੇ ਫਿਰ ਭਰਤੀ ਕਿੱਥੇ ਕਰਾਇਆ ਤੁਹਾਨੂੰ?
ਭਰਤੀ ਸਰਕਾਰੀ।
ਠੀਕ ਹੋਣ?
ਹਾਂ।
ਠੀਕ।